ਜਿੱਥੋਂ ਦਾ ਭਿੰਦਰ ਹੋਇਆ, ਇੱਕ ਦੀਪਾ ਮਠੱਡਿਆਂ ਦਾ ਜਿਹੜਾ 97 ਤੇ ਕੱਪ ਦਾ ਕਹਿੰਦੇ ਬੈਸਟ ਜਾਫੀ ਹੋਇਆ। ਪਰ ਇਧਰਲੇ ਪਾਸੇ ਬੂਟਾ ਭੀਖੀ ਵਾਲਾ ਫੈਸਲੇ ਕਰਦਾ ਹੈ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਸ ਸਮੇਂ ਆਪਾਂ ਵੇਖਦੇ ਹਾਂ ਵੀ ਭਾਈ ਰੂਪੇ ਦੀ ਟੀਮ ਦੇ ਲਈ ਸੁੱਖ ਹਰਦਾਸੇ ਵਾਲਾ। ਵਾਹ ਓਏ ਨੌਜਵਾਨਾਂ, ਕਿ ਸ਼ਹੀਦਾਂ ਦੇ ਸਰਤਾਜ ਤੋਂ ਲੈ ਕੇ ਸ਼ਕਤੀ ਮੈਂ ਸ਼ੇਰਾਂ ਦੇ ਘੁਰਨਿਆਂ 'ਚ ਵੜਦਾ ਰਿਹਾ ਹਾਂ, ਨੱਸਣ ਨੂੰ ਤੇ ਗਿੱਦੜ ਵੀ ਸ਼ੇਰ ਬਣ ਜਾਂਦੇ ਨੇ, ਮੈਂ ਸ਼ੇਰਾਂ ਨੂੰ ਕੰਨਾਂ ਤੋਂ ਫੜਦਾ ਰਿਹਾ ਹਾਂ, ਸ਼ੇਰਾਂ ਦਾ ਕੰਮ ਹੈ ਚਨਾਹ ਚੀਰ ਜਾਣਾ, ਮੈਂ ਚੜ੍ਹਦੇ ਚਨਾਵਾਂ ਤੇ ਚੜ੍ਹਦਾ ਰਿਹਾ ਹਾਂ, ਸ਼ੇਰਾਂ ਦੇ ਪੁੱਤ ਸਦਾ ਸ਼ੇਰ ਹੁੰਦੇ ਨੇ, ਕੀ ਹੋਇਆ ਜੇ ਭੇਡਾਂ 'ਚ ਚਰਦਾ ਰਿਹਾ ਹਾਂ, ਕੀ ਹੋਇਆ ਜੇ ਭੇਡਾਂ 'ਚ ਚਰਦਾ ਰਿਹਾ ਹਾਂ। ਲਓ ਕੰਤਾ ਭਾਈ ਰੂਪੇ ਵਾਲਾ ਜੱਫਾ ਲਾਉਂਦਾ ਹੋਇਆ, ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਹੈ। ਭਾਈ ਰੂਪਾ ਦੀ ਟੀਮ ਦੇ ਲਈ ਕੰਤਾ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ।
ਨਾਲ ਹੀ ਬੇਨਤੀ ਹੈ ਵੀ ਅਗਲੇ ਬਰਨਾਲੇ ਵਾਲੇ ਮੁੰਡੇ ਰੈਡੀ ਹੈ, ਉਹਨਾਂ ਨੇ ਅਗਲਾ ਫਾਈਨਲ ਮੈਚ ਖੇਡਣਾ ਹੈਗਾ, ਕਿਉਂਕਿ ਉਧਰੋਂ ਥੋੜੀ ਜਿਹੀ ਸੱਟ ਜਿਹੜੀ ਮੈਂ ਦੇਖਦਾ ਬਿੱਲੇ ਤੇ ਲੱਗੀ ਹੈ, ਪਰ ਹੌਸਲੇ ਲਈ ਨੌਜਵਾਨ ਮੈਂ ਦੇਖਦਾ ਵੀ ਇਹ ਵੀ ਤਦਾਰ ਹੀ ਹੋਣੋਂ ਬਾਬਾ ਦੁਨੀਆ ਦੀ।
ਤਾੜੀ ਮਾਰ ਦਿਓ ਇੱਕ ਵਾਰੀ ਬਿੱਲੇ ਸੂਰਕੁਰੀ ਵਾਲੇ ਦੇ ਨਾਂ ਤੇ, ਤਾੜੀ ਮਾਰ ਦਿਓ ਇਸ ਨੌਜਵਾਨ ਦੇ ਨਾਂ ਤੇ ਕਿ ਗਿਰਤੇ ਹੈ ਸਾਹ ਸਵਾਰ ਹੀ ਮੈਦਾਨ ਜੰਗ ਮੇਂ, ਜੋ ਘੁਟਨੋਂ ਕੇ ਬਲ ਤੁਰੇਂਗੇ ਉਹ ਕਿਆ ਗਿਰੇਂਗੇ। ਲਓ ਫੱਟੜ ਹੋਇਆ ਸ਼ੇਰ ਹੈ ਸਾਹਮਣੇ ਸੋਨੀ ਵਕੀਲਾਂ ਵਾਲੇ ਦਾ। ਵਾਹ ਓਏ ਸੋਨੀ, ਇੱਕ ਪਾਸੇ ਸੋਨੀ ਦੂਸਰੇ ਪਾਸੇ ਬਿੱਲਾ, ਬਿੱਲੇ ਲਈ ਤਾੜੀ ਮਾਰੋ। ਬਿੱਲਾ ਪੁਆਇੰਟ ਲੈ ਕੇ ਵਾਪਸ ਆਇਆ ਹੈ, ਬਿੱਲਾ ਡਿੱਗਦਾ ਢਹਿੰਦਾ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਕੰਤੀ ਜਿਹੜੀ 21 ਤਰੀਕ ਨੂੰ ਮੀਟਿੰਗ ਹੋਣੀ ਹੈ ਉਹਦੇ ਵਿੱਚ ਗੱਲ 32 ਟੀਮਾਂ ਦੀ ਨਹੀਂ, ਗੱਲ ਖਿਡਾਰੀਆਂ ਦੇ ਸਮੇਂ ਸਿਰ ਪਹੁੰਚਣ ਦੀ ਹੈ।
ਬਿਲਕੁਲ ਜੀ ਬਿਲਕੁਲ।
ਟੀਮਾਂ ਤਾਂ ਚਾਹੇ ਤੁਸੀਂ 100 ਐਂਟਰ ਕਰ ਲਓ, ਪਰ ਟੀਮਾਂ ਸਮੇਂ ਸਿਰ ਪੁੱਜਣ ਤੇ 8 ਵਜੇ ਨੂੰ ਫਾਈਨਲ ਹੋਵੇ। ਜਿਹੜੇ ਟੀਮਾਂ 3 ਵਜੇ ਆ ਕੇ ਐਂਟਰੀ ਕਰਾਉਂਦੀਆਂ ਨੇ ਉਹ ਲੇਟ ਕਰਦੀਆਂ ਨੇ ਟੂਰਨਾਮੈਂਟ, ਤੇ ਠੰਡ ਦੇ ਵਿੱਚ ਸੱਟਾ ਫੇਟਾ ਲੱਗਣ ਦਾ ਵੀ ਜ਼ਿਆਦਾ ਖਤਰਾ ਜਿਹੜਾ ਉਹ ਬਣਿਆ ਰਹਿੰਦਾ, ਕਿਉਂਕਿ ਸਰੀਰ ਜਿਹੜਾ ਸਾਰਾ ਅਪਸੈਟ ਹੋ ਜਾਂਦਾ ਹੈ।
ਹਾਂਜੀ, ਮੈਂ ਸੈਮੀ ਦਾ ਰਿਜ਼ਲਟ ਜਿਹੜਾ ਬੋਲ ਰਿਹਾਗਾ, ਨੋਟ ਕਰੋ ਜੀ। ਇਹਦੇ ਵਿੱਚੋਂ ਭਾਈ ਰੂਪੇ ਦੀ ਟੀਮ ਦੇ ਜਿਹੜੇ ਪੁਆਇੰਟ ਉਹ 12.5 ਪੁਆਇੰਟ ਨੇ, ਵਕੀਲਾਂ ਵਾਲੇ ਦੀ ਟੀਮ ਦੇ ਜਿਹੜੇ 7 ਪੁਆਇੰਟ ਨੇ। ਭਾਈ ਰੂਪਾ ਫਾਈਨਲ ਵਿੱਚ ਪਹੁੰਚ ਚੁੱਕਿਆ, ਤਾੜੀ ਮਾਰ ਦੋ, ਵਧਾਈ ਦੇ ਪਾਤਰ ਨੇ ਭਾਈ ਰੂਪੇ ਦੀ ਟੀਮ, ਕਿਉਂਕਿ ਇਹਨਾਂ ਦਾ ਜਿਹੜਾ ਫਾਈਨਲ ਮੈਚ ਦੜਵੇ ਨਾਲ ਹੋਣਾਗਾ। ਤੇ ਕੱਲ ਕਹਿੰਦੇ ਬੱਛੂਆਂ ਦੇ ਕਬੱਡੀ ਕੱਪ ਦੇ LCD ਜਿੱਤਣ ਵਾਲਾ ਮੇਜਰ ਮਿਰਗਾ ਚ ਵਾਸ਼ਿੰਗ ਮਸ਼ੀਨ ਦੀ ਗੱਲ ਕਰੂ ਜਾਂ ਨਾ, ਨਾਲ ਉਹਨਾਂ ਦੇ ਸੀਪੇ ਵਰਗੇ ਨੌਜਵਾਨ ਗੀਤੀ ਵਸ਼ੂਆਂ ਵਾਲਾ ਕੱਲ ਵੀ ਕਹਿੰਦੇ ਬੈਸਟ ਰਿਹਾ, ਉਹਨਾਂ ਨੇ ਐਲਸੀਡੀਆਂ ਜਿੱਤੀਆਂ, ਅੱਜ ਵਾਸ਼ਿੰਗ ਮਸ਼ੀਨਾਂ ਦੀ ਗੱਲ ਹੋਣੀ ਹੈ ਬਰਨਾਲੇ ਨਾਲ, ਕਿਉਂਕਿ ਹਾਂਜੀ ਵੀਰ ਜੀ ਬੇਨਤੀ ਹੈ
ਬਰਨਾਲੇ ਦੇ ਮੈਚ ਸ਼ੁਰੂ ਕਰਵਾਓ ਜੀ, ਬਦਰੇ ਦਾ 80 ਕਿਲੋ ਭਾਰ ਦਾ।
ਇੱਕ ਮੈਂ ਟੀਮਾਂ ਨੂੰ ਬੇਨਤੀ ਕਰਦਾ ਵੀ ਆਹ ਮੈਚ ਦੇ ਨਾਲ ਦੀ ਨਾਲ ਹੀ ਤੁਸੀਂ ਗਰਾਊਂਡ 'ਚ ਆ ਜਾਓ।
ਮੇਜਰ ਮਿਰਗ। ਚਾਰੇ ਜਾਫੀਆਂ ਦੇ ਜਿਹੜੇ ਨਾਮ ਲਿਖ ਲਓ ਸਾਡੇ ਵੀਰ ਕਰਮਜੀਤ ਪੈਟੇ ਵੀਰ, ਬੈਸਟ ਰੇਡ ਦੇ ਜਾਫੀ ਦੀ ਚੋਣ ਹੋਣੀ ਹੈ।
ਇੱਕ ਗੱਲ ਹੋਰ ਹੈ ਕੰਤੀ, ਲੇਟ ਓਪਨ ਵਾਲੇ ਹੁੰਦੇ ਨੇ ਤੇ ਉਹਨਾਂ ਦੀ ਬਲੀ ਜਿਹੜੀ 75 ਕਿਲੋ 80 ਕਿਲੋ ਭਾਰ ਵਾਲਿਆਂ ਨੂੰ ਦੇਣੀ ਪੈਂਦੀ ਹੈ।
ਬਿਲਕੁਲ ਜੀ ਬਿਲਕੁਲ,
ਕਿਉਂਕਿ ਇਹਨਾਂ ਨੂੰ ਵਿਚਾਰਿਆਂ ਦਾ ਜਿਹੜਾ ਫਾਈਨਲ ਆ ਉਹ ਓਪਨ ਦੇ ਫਾਈਨਲ ਤੋਂ ਪਹਿਲਾਂ ਹੁੰਦਾ ਹੈ। ਸੋ ਇਹ ਵੀ ਇਸ ਗੱਲ ਦੇ ਨਤੀਜੇ ਭੁਗਤ ਰਹੇ ਨੇ।
ਬਿਲਕੁਲ ਜੀ ਬਿਲਕੁਲ।
ਪੰਜਾਬ ਦੀ ਜਿਹੜੀ ਖੇਡ ਕਬੱਡੀ ਆ ਉਹ ਉਸੂਲਨ ਤੌਰ ਤੇ ਬਰਬਾਦ ਹੋ ਗਈ ਹੈ।
ਇੱਕ ਇੰਨੀ ਗੱਲ
ਰੈਗੂਲੇਸ਼ਨ ਦੀ ਬੜੀ ਘਾਟ ਹੈ।
ਜਿਵੇਂ ਇਹਨਾਂ ਦਾ ਸੈਮੀਫਾਈਨਲ ਵਿਚਾਰਿਆਂ ਦਾ ਮੈਨੂੰ ਲੱਗਦਾ ਵੀ 2 ਵਜੇ ਨੂੰ ਹੋ ਜਾਂਦਾ, 1 ਵਜੇ ਨੂੰ ਫਾਈਨਲ 'ਚ ਵਗ ਜਾਂਦੇ ਆ, ਪਰ ਇਹਨਾਂ ਨੂੰ ਅੱਧੀ ਰਾਤ ਤੱਕ ਆਪਾਂ ਨਾਲ ਘੜੀਸੀ ਫਿਰਦੇ ਆ। ਇਹ ਬੇਨਤੀ ਹੈ ਵਿਚਾਰੇ 75 ਵਾਲਿਆਂ ਨੇ, ਕਿਉਂਕਿ ਸਾਡੇ ਮਿੱਤਰ ਨੇ। Thank you ਵੀਰ ਜੀ, ਬਹੁਤ ਬਹੁਤ ਧੰਨਵਾਦ ਆ। ਲੈ ਵੀ ਗਗਨ, ਅੱਜ ਬਹੁਤ ਵਧੀਆ ਟੀਮ, ਕੱਲ ਨੂੰ ਵੀ ਆਪਾਂ ਜਿਹੜੀ ਉੱਥੇ ਦੇਖਣਾ ਜਨ ਸਾਹਿਬ ਦੇ ਕਬੱਡੀ ਕੱਪ ਤੇ। ਹੁਣ ਜਿਹੜਾ ਮੈਚ ਲੱਗਣਾਗਾ ਬਦਰੇ ਦੀ ਟੀਮ ਤੇ ਬਰਨਾਲਾ, ਕਿਉਂਕਿ ਦੋਨੇ ਟੀਮਾਂ ਦਾ ਜਿਹੜੀ ਇੱਕ ਪਾਸੇ ਜੀ ਸਾਡਾ ਵੀਰ ਬੈਲੀ ਬਰਨਾਲੇ ਵਾਲਿਆਂ ਦਾ ਕਬੱਡੀ ਕੋਚ ਆ ਬਦਰੇ ਦੀ ਟੀਮ ਦਾ, ਇਹ ਜਿਹੜੇ ਅੱਜ ਮੈਂ ਦੇਖਦਾ ਵੀ ਦੂਸਰੇ ਪਾਸੇ ਭੜਥਾ ਜੀ, ਸਿਰਫ 2 ਮੈਚ ਬਾਕੀ ਅੰਕਲ ਜੀ, ਇੱਕ ਆ ਇੱਕ ਹੋਰ, ਬਸ ਉਦੋਂ ਬਾਅਦ ਸਾਰੇ ਜਾਣੇ ਤੋਰ।
ਮੰਡੀ ਵਾਲੇ ਪਾਸੇ ਟੀਮ ਬਦਰਾ ਦੀ ਹੈ, ਦੂਜੇ ਪਾਸੇ ਟੀਮ ਸ਼ਹਿਰ ਬਰਨਾਲੇ ਦੀ।
12.5 ਦੇ 13 ਪੁਆਇੰਟ ਹੈ ਜੀ ਫਾਈਨਲ ਦੇ। ਇੱਕ ਮੈਂ ਬੇਨਤੀ ਹੈ ਬਾਈ ਜੀ, ਪਿਛਲੀ ਵਾਰ ਰੌਲਾ ਪੈ ਗਿਆ ਸੀ, ਹੁਣ ਦੱਸੋ ਜੀ ਕਬੱਡੀਆਂ ਪੂਰੀਆਂ ਪੈਣਗੀਆਂ ਜਾਂ ਕਿੱਦਾਂ ਪੈਣਗੀਆਂ, ਮੈਚ ਬੰਦ ਕੀਤਾ ਜਾਊਗਾ। ਜਿੱਥੇ ਮੈਚ ਬੰਦ ਹੋ ਗਿਆ ਉੱਥੇ ਮੈਚ ਕੱਢਿਆ ਜਾਊਗਾ। ਬਾਈ ਇੱਕ ਫਾਈਨਲ ਮੈਚ ਹੈਗਾ ਆਪਣੇ, ਕਿਵੇਂ ਪੂਰੀਆਂ ਬੋਲੀਆਂ ਕਿਵੇਂ ਕਰਨੀਆਂ ਬਾਈ ਮੈਨੂੰ ਐਂ ਦੱਸੋ ਫਿਰ ਤੁਸੀਂ ਮੈਨੂੰ ਇੱਕ ਬੱਚੀ ਚ ਬੁਲਾ ਲਓ। 12.5 ਦੇ 13 ਪੁਆਇੰਟ ਨੇ ਜੀ, ਰੇਡਾਂ ਪੂਰੀਆਂ ਪੈਣਗੀਆਂ। ਜਿੰਨਾ ਚਿਰ ਦੋਨਾਂ ਦਾ ਜੋੜ 24 ਨਹੀਂ ਹੁੰਦਾ ਓਨਾ ਚਿਰ ਕਰਮਜੀਤ ਵਿਸਾਲਾ ਮਾਰੀ। ਪਿਛਲੀ ਵਾਰ ਕਿਉਂਕਿ ਤੁਹਾਨੂੰ ਪਤਾ ਵੀ ਇੱਕ ਅੱਧੀ ਰੇਡ ਦਾ ਥੋੜਾ ਪ੍ਰੋਬਲਮ ਆ ਗਈ ਸੀ, 24 ਦੋਨਾਂ ਦਾ ਪਲੱਸ ਹੋਣੇ ਚਾਹੀਦੇ ਨੇ ਦੋਨਾਂ ਦਾ ਜੋੜ। ਰੇਡਾਂ ਪੂਰੀਆਂ ਪੈਣਗੀਆਂ, ਟੱਚ ਗਿਣੇ ਜਾਣਗੇ ਮਿੱਤਰੋ। ਆ 11 ਤਰੀਕ ਨੂੰ ਪਿਛਲੇ ਦਿਨ ਹੀ ਬੱਗੇ ਪਿੰਡ ਦੇ ਸਾਂਭ 84 ਦਾ ਫਾਈਨਲ ਮੈਚ ਸੀਗਾ, ਜਿਹਦੇ ਵਿੱਚੋਂ 13 ਕਬੱਡੀਆਂ ਪਾ ਕੇ 12 ਪੁਆਇੰਟ ਦਿੜਵੇ ਵਾਲੇ ਲੁੱਦਰ ਨੇ 9-11 ਜਿੱਤਿਆ। ਇੱਕ ਜੱਫਾ ਮੰਗੀ ਨੇ ਲਾਇਆ ਲੁੱਦਰ ਨੂੰ, ਇੱਕ ਜੱਫਾ ਲਾਇਆ ਸੀਗਾ ਦੁੱਲੇ ਨੂੰ ਸਲਾਮੂ ਨੇ ਸਾਂਭ 84 ਵਾਲੇ ਨੇ, ਪਰ ਸਲਾਮੂ ਨੇ ਟੱਚ 3 ਸੀ ਤੇ ਮੰਗੀ ਦੇ ਟੱਚ ਜਿਹੜੇ ਉਹ 5 ਸੀਗੇ। ਇਸ ਕਰਕੇ ਜਿਹੜਾ ਸਲਾਮੂ ਉਸ ਟੂਰਨਾਮੈਂਟ ਦਾ ਇੱਕ ਜੱਫੇ ਨਾਲ ਬੈਸਟ ਰੇਡਰ ਰਿਹਾ, ਆਪਣਾ ਜਾਫੀ ਰਿਹਾ, ਜਿਹਨੇ ਨਿਆੜ ਕਰਾਂ ਟਰੈਕਟਰ ਜਿੱਤਿਆ। ਆਗੇ ਜੀ ਬੋਲੋ ਕੀ ਕਰਨਾਗਾ? ਲੈ ਵੀ ਸਿੱਪਿਆ
ਭਾਈ, ਸਾਨੂੰ ਸੌ ਲੱਗੇ ਬਾਬੇ, ਸਾਡਾ ਕਾਸ਼ੀ ਚ ਮੈਚ ਸਾਂਝਾ ਨਹੀਂ, ਮੈਚ ਲੱਗੂਗਾ।
ਬਿਲਕੁਲ ਜੀ, ਇੱਕ ਬਰਨਾਲੇ ਵਾਲੇ ਆ ਜੋ ਭਾਈ, ਉਹ ਵੀ ਆਇਆ ਯਾਰ।
ਸੌ ਲੱਗੇ ਬਾਈ, ਮੈਚ ਸਾਡਾ ਲੱਗੂਗਾ।
ਬਿਲਕੁਲ ਜੀ। ਇਹ ਬੈਲੀ ਬਰਨਾਲੇ ਦੀ ਟੀਮ ਹੈ ਇੱਕ ਪਾਸੇ, ਭੜਥੇ ਦੀ ਟੀਮ ਹੈ ਗੁਰਮਾ ਵਾਲੇ ਦੀ। ਦੋਨੇ ਕੋਚ ਨੇ ਬੈਲੀ, ਬਰਨਾਲਾ, ਬਦਰਾ, ਜ਼ਿਲ੍ਹਾ Bathinda. ਅੱਜ ਬੱਬੇ ਇਕੱਠੇ ਹੋਏ ਵੇ ਸਾਰੇ। ਇਹ ਤੁਸੀਂ ਮੈਨੂੰ ਇੱਕ ਵਾਰੀ ਦੱਸੋ, ਫਿਰ ਵਾਰੀ ਵਾਰੀ ਨਾ ਕਰੋ। ਪ੍ਰਗਟ ਬਾਈ ਜੀ, ਮੈਨੂੰ ਇੱਕ ਵਾਰੀ ਤੁਸੀਂ ਦੱਸੋ ਫਿਰ।
ਲਓ, ਪਹਿਲੀ ਕਬੱਡੀ ਪੋਪੀ ਬਰਨਾਲੇ ਵਾਲਾ ਪਾ ਰਿਹਾ ਹੈ।
ਇੱਕ ਮਿੰਟ ਵੀ, ਜਿੱਥੇ ਮੈਚ ਬੰਦ ਹੋ ਗਿਆ ਉੱਥੇ ਹੀ ਰੋਕਣਾਗਾ।
ਬਿਲਕੁਲ ਜੀ,
ਉੱਥੇ ਹੀ ਰੋਕਣਾ ਜੀ ਮੈਚ, ਉੱਥੇ ਹੀ ਰੋਕਣਾਗਾ, ਰੁਕੂਗਾ ਤਾਂ ਉੱਥੇ ਹੀ।
ਉੱਥੇ ਹੀ ਰੁਕਣਾ ਜੀ, ਬਰਨਾਲੇ ਵਾਲਾ ਪੋਪੀ ਪਹਿਲੀ ਕਬੱਡੀ ਪਾਉਂਦਾ ਹੋਇਆ 80 ਕਿਲੋ ਭਾਰ ਦੇ ਫਾਈਨਲ ਮੈਚ ਦੀ। ਲਓ ਸਾਹਮਣੇ ਸੀਪਾ ਬਦਰੇ ਵਾਲਾ ਇੱਕ ਕੰਨੀ ਦੇ ਉੱਤੇ, ਦੂਸਰੇ ਪਾਸੇ ਕਹਿੰਦੇ ਮਿਰਜ ਮਿਰਗ। ਬਦਰੇ ਵਾਲੇ ਦੀ ਪਹਿਲੀ ਕਬੱਡੀ। ਲਓ ਮੇਜਰ ਮਿਰਗ ਮੁਕਾਬਲਾ ਕਰਦਾ ਹੋਇਆ, ਇਹ ਆ ਬਰਨਾਲੇ ਵਾਲਾ। ਦੂਸਰੇ ਪਾਸੇ ਕਹਿੰਦੇ ਮੇਜਰ ਸਿੰਘ ਮੁਕਾਬਲਾ ਕਰ ਰਿਹਾ ਹੈ। ਮੇਜਰ ਚੜਿੱਕ ਦਾ ਹੋਇਆ, ਮੇਜਰ ਗਾਖਲ ਦਾ ਹੋਇਆ, ਮੇਜਰ ਕਹਿੰਦੇ ਉਟਾਲਾਂ ਦਾ ਹੋਇਆ। ਇਹ ਨੌਜਵਾਨ ਦਾ ਖੀਵਾ ਪਿੰਡਾ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਇਸ ਗੱਭਰੂ ਲਈ। ਕੱਲ ਦੇ ਟੂਰਨਾਮੈਂਟ ਦਾ ਵੀ ਬੈਸਟ ਸੀ, ਅੱਜ ਵੀ ਬੱਲੇ ਬੱਲੇ ਕਰਵਾਊਗਾ। ਲਓ ਅਗਲੀ ਕਬੱਡੀ ਨਿੱਕਾ ਬਦਰੇ ਵਾਲਾ, ਬਹੁਤ ਸ਼ਾਨਦਾਰ ਖਿਡਾਰੀ ਸਾਡੀ ਖੇਡ ਕਬੱਡੀ ਦਾ। ਵਾਹ ਓਏ ਨਿੱਕਿਆ, ਨਿੱਕੇ ਨੇ ਬਹੁਤ ਨਾਮਣਾ ਖੱਟਿਆ। 75 ਕਿਲੋ ਭਾਰ ਦੀ ਕਬੱਡੀ ਦੇ ਵਿੱਚ ਵਧਿਆ ਹੋਇਆ ਨੌਜਵਾਨ। ਬਰਨਾਲੇ ਦੇ ਦੋਨੋਂ ਜਾਫੀ ਬਿਲਕੁਲ ਤਿਆਰ ਨੇ। ਕਪਤਾਨ ਕਲਿਆਣ ਵਾਲਾ ਪੁੱਜਾ ਹੋਇਆ ਵਿਸ਼ੇਸ਼ ਤੌਰ ਤੇ, ਜਲੇ ਧੂਰਕੋਟ ਦਾ ਚਹੇਤਾ ਖਿਡਾਰੀ। ਲਓ ਮੈਦਾਨ ਦੇ ਵਿੱਚ ਗੱਗੀ, ਇੱਕ ਪਾਸੇ ਗੱਗੀ ਬਰਨਾਲੇ ਵਾਲਾ ਕੇ ਭੱਠਲਾਂ ਦਾ ਜਸਵੀਰ ਜਦੋਂ ਬਰਨਾਲੇ ਆਊਗਾ 21 ਦੇ ਫਿਰ 31 ਕਹਿੰਦਾ ਪਾ ਕੇ ਜਾਊਗਾ। ਇਹ ਹੈ ਨੌਜਵਾਨ ਬਰਨਾਲੇ ਵਾਲਾ।
ਬਿਲਕੁਲ ਜੀ। ਆ ਗੋਬਿੰਦਪੁਰ ਵਾਲਾ ਬਲਜੀਤ ਸਿੰਘ ਅੱਗੇ ਨੂੰ ਵਧ ਰਿਹਾ। ਜਿਵੇਂ ਪਿਛਲੀ ਵਾਰ ਫਾਈਨਲ ਦੇ ਵਿੱਚ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲੇ ਨੇ ਕਬੱਡੀਆਂ ਪਾਈਆਂ ਸੀ, ਪਰ ਇਧਰ ਰੰਗੜਿਆਲ ਦੇ ਕਬੱਡੀ ਕੱਪ ਦੇ TVS motorcycle ਜਿੱਤਣ ਵਾਲਾ ਸੰਦੀਪ ਸਿੰਘ ਸੀਪਾ ਬਦਰੇ ਪਿੰਡ ਵਾਲਾ, ਮੈਂ ਦੇਖਦਾ ਵੀ ਗੋਬਿੰਦਪੁਰ ਵਾਲੇ ਨੌਜਵਾਨ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਭਰੀ ਹੋਈ ਬਗਲ, ਇੱਕ ਪਾਸੇ ਲੱਗਿਆ ਹੋਇਆ ਜ਼ੋਰ। ਇਹ ਗੱਲਾਂ ਪਹਿਲੇ ਨਾਮ ਦੀਆਂ, ਗੱਲਾਂ ਦੂਜੇ ਨਾਮ ਦੀਆਂ, ਨਾਲ ਵਾਸ਼ਿੰਗ ਮਸ਼ੀਨਾਂ ਦੀਆਂ, ਨਾਲ ਵਾਸ਼ਿੰਗ ਮਸ਼ੀਨਾਂ ਦੀਆਂ। ਦੇਖੀ ਬਈ ਨੌਜਵਾਨਾਂ ਦੀ, ਮਾੜਾ ਜਿਹਾ ਥੱਲੇ ਵੱਜੀ ਛਾਤੀ। ਇੱਕ ਮਿੰਟ, ਪਹਿਲਾਂ ਵੀ ਸੱਟ ਲੱਗੀ ਸੀ।
ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਦੋ ਕੁ ਮੈਚ ਨੇ ਇਹਨੂੰ ਬੋਝ ਬਚਾ ਕੇ ਪੂਰੇ ਕਰ ਲਓ, ਕਿ ਕੋਈ ਠੰਡ ਹੈ, ਠੰਡ ਦੇ ਕਾਰਨ ਇਹ ਸੱਟਾਂ ਲੱਗ ਰਹੀਆਂ ਨੇ। ਕਈ ਖਿਡਾਰੀ ਫੱਟੜ ਹੋ ਗਏ ਨੇ, ਸੱਚੇ ਪਾਤਸ਼ਾਹ ਮਿਹਰ ਕਰੇ। ਖੇਡ ਦਾ ਇੱਕ ਸਾਰਾ ਸਵਾਦ ਹੀ ਖਰਾਬ ਹੋ ਜਾਂਦਾ ਜਦੋਂ ਕਿਸੇ ਖਿਡਾਰੀ ਦੇ ਸੱਟ ਲੱਗ ਜਾਂਦੀ ਹੈ। ਡਾਕਟਰ ਸਾਹਿਬ ਗਰਾਊਂਡ ਦੇ ਵਿੱਚ ਆ ਜਾਓ ਜੀ, ਡਾਕਟਰ ਸਾਹਿਬ ਹੈਗੇ। ਡਾਕਟਰ ਸਾਹਿਬ
ਬਿਲਕੁਲ ਜੀ, ਠੀਕ ਹੈ ਬਲਜੀਤ, ਓਕੇ ਓਕੇ ਵੀਰੇ, ਕੋਈ ਨਾ, ਧੰਨਵਾਦ ਸਾਰੇ ਵੀਰਾਂ ਦਾ। ਵੈਸੇ ਬਾਬਾ ਦੁੰਨਾ ਜੀ ਦੀ
ਕਬੱਡੀ ਪਾ ਕੇ ਆਇਆ ਹੈ ਪ੍ਰਗਟ ਸਾਡਾ ਵੀਰ, ਪ੍ਰਿਥੀ ਸਾਡਾ ਵੀਰ, ਅਰਸ਼, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਮੈਦਾਨ ਦੇ ਵਿੱਚ ਸੇਵਕ ਪਾ ਰਿਹਾ ਹਮੀਦੀ ਵਾਲਾ।
ਬਿਲਕੁਲ।
ਹਮੀਦੀ ਵਾਲਾ ਸੇਵਕ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ,
ਕਿਉਂਕਿ ਇਹ ਜਿਹੜਾ ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰੋ, ਭਾਈ ਰੂਪੇ ਦੇ ਟੂਰਨਾਮੈਂਟ ਦਾ ਫੈਸਲਾ, ਕਿਉਂਕਿ ਜਿੰਨੇ ਮੈਂ ਟੂਰਨਾਮੈਂਟ ਦੇਖਦਾ ਵੀ ਨੌਜਵਾਨ ਬਦਰੇ ਦੀ ਟੀਮ ਪਿਛਲੇ ਸੀਜ਼ਨ ਦੀ ਗੱਲ ਜਾਂ ਆਹ ਸੀਜ਼ਨ ਦੀ ਗੱਲ, ਪਰ ਆਹ ਕਹਿੰਦੇ ਗੱਗੀ ਜਿਹਨੇ ਬੀਲੇ ਦੇ ਕਬੱਡੀ ਕੱਪ ਦੇ ਤਾਜੇ ਨੂੰ ਜੱਫਾ ਲਾ ਕੇ ਬਹਿ ਜਾ ਬਹਿ ਜਾ ਕਰਾਤੀ।
ਵਾਹ ਓਏ ਨੌਜਵਾਨਾ, ਗੱਗੀ ਬਰਨਾਲੇ ਵਾਲਾ।
ਵਾਹ ਜੀ ਵਾਹ। ਇਧਰ ਕਹਿੰਦੇ ਵੀ ਹੁਣ ਬੱਲੇ ਬੱਲੇ ਕਰਾ ਰਿਹਾ ਹੈਗਾ, ਜਦੋਂ ਢਾਹ ਕੇ ਹਿੱਕ ਤੇ ਬਹਿੰਦਾ ਫਿਰ ਲੋਕਾਂ ਦਾ ਰੌਲਾ ਪੈਂਦਾ। ਵੇਖ ਸਿੱਧੂਆ ਜੱਫਾ ਲੱਗਿਆ ਅੱਜ ਟਿਕਾਣੇ ਦਾ, ਲੈ ਗਿਆ ਖਿੱਚ ਕੇ।
ਮਾਰ ਦੋ ਜਾਫੀ ਦੇ ਲਈ ਤਾੜੀ ਮਾਰ ਦੋ ਗੱਗੀ।
ਇਹ
ਗੋਰਾ ਗੱਗੀ ਗੋਪੀ ਤਿੰਨੇ ਜਾਫੀ ਚੋਟੀ ਦੇ, ਮੀਕਾ ਦੀਪਾ ਲੱਡੂ ਵੀ ਨਹੀਂ ਕਿਸੇ ਤੋਂ ਰੋਕੀ ਦੇ। ਇਹ ਆ ਗੱਗੀ ਬਰਨਾਲੇ ਵਾਲਾ, ਲੋਪੋਂ ਦੇ ਗੱਗੀ ਵਾਂਗ ਕਹਿੰਦੇ ਨਾ ਕਮਾਵੇਗਾ ਕਬੱਡੀ ਦੀ ਦੁਨੀਆ ਦੇ ਵਿੱਚ। ਅਗਲੀ ਕਬੱਡੀ ਫਿਰ ਪੋਪੀ ਬਰਨਾਲੇ ਵਾਲਾ ਪਾਉਂਦਾ ਹੋਇਆ। ਉਧਰ 80 ਕਿਲੋ ਭਾਰ ਦੀ ਪੰਜਾਬ ਦੀ ਮੰਨੀ ਪਰਮੰਨੀ ਟੀਮ ਹੈ ਬਦਰਾ। ਲਓ ਮੇਜਰ ਮਿਰਗ ਦਾਇਰੇ ਤੋਂ ਬਾਹਰ ਭੱਜਿਆ ਫਿਰਦਾ ਹੈ। ਫੈਸਲਾ ਕੀ ਹੈ ਸ਼ੀਰੇ ਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਰੇਡਰ ਦੇ ਲਈ ਪੁਆਇੰਟ ਜੁੜਦਾ ਹੋਇਆ ਬਰਨਾਲਾ ਦੀ ਟੀਮ ਦੇ ਲਈ।
ਇਧਰ ਜਿੱਥੇ ਆਪਾਂ ਦੇਖਦੇ ਵੀ ਬਦਰੇ ਵਾਲਾ ਨੌਜਵਾਨ ਗੱਭਰੂ ਜਿਹੜਾ ਕਬੱਡੀ ਪਾ ਰਿਹਾ ਸਾਡੇ ਵੀਰ, ਕਹਿੰਦੇ ਸੱਪ ਦਾ ਤਰਨਾ ਸੱਤ ਚ ਖੜਨਾ, ਗੱਲ ਦਾ ਕਰਨਾ ਜਣੇ ਖਣੇ ਦੀ ਵੱਸ ਦੀ ਗੱਲ ਨਹੀਂ, ਤੇ ਦੁੱਖ ਦਾ ਯਾਰਨਾ ਸੱਚ ਤੇ ਅੜਨਾ ਕਿਸੇ ਲਈ ਮਰਨਾ, ਇਹ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ। ਪਰ ਆਹ ਦੇਖਦਾ ਵੀ ਨੌਜਵਾਨ ਆਪਣੀ ਟੀਮ ਦੇ ਲਈ ਕਹਿੰਦੇ ਲੰਬਾ ਸਮਾਂ ਹੋ ਗਿਆ ਕੜਿਆਲ ਰਾਈਆ ਤੇ ਬਦਰਾ ਲਗਾਤਾਰ 3-4 ਸਾਲਾਂ ਤੋਂ ਜਿਹੜੇ ਪੰਜਾਬ ਦੀਆਂ ਮੰਨੀਆਂ ਪਰਮੰਨੀਆਂ ਟੀਮਾਂ। ਪੋਪੀ ਸੰਘੇੜਾ ਵਾਲਾ ਤਾਰੂਏ ਤੇ ਮਾਨ ਕਰਦਾ ਮਾਹੀ, ਜਿਹੜਾ ਆਹ ਮੁੰਡਾ ਕਬੱਡੀ ਪਾ ਰਿਹਾ ਵੀ ਸੰਘੇੜਾ ਦੇ ਕਬੱਡੀ ਕੱਪ ਦੇ ਇਸ ਨੂੰ ਸਿਉਣੇ ਦੀ ਚੈਨ ਦੇ ਨਾਲ ਕੱਲ ਕਹਿੰਦੇ ਵੀ ਮੁੰਡੇ ਨੇ LCD ਜਿੱਤੀ ਹੈ ਮੇਜਰ ਮਿਰਗ ਨੇ, ਜਿੱਥੇ ਮਾਨਯੋਗ ਭੀਖੀ ਵਾਲੇ SHO ਨੇ ਸਪੈਸ਼ਲ ਇਸ ਦਾ ਸਤਿਕਾਰ ਜਿਹੜਾ ਕੀਤਾਗਾ। ਹੁਣ ਚਿੰਬੜ ਗਿਆ ਚੰਦਰੀਵਾੜ ਦਾ ਝਾਫਾ ਨਹੀਂ ਸੜਦਾ, ਇੱਕ ਪਾਸੇ ਪੋਪੀ ਨੂੰ ਲੱਗਦਾ ਹੋਇਆ ਜੱਫਾ, ਮਾਰ ਦੋ ਤਾੜੀ ਮੇਜਰ ਮਿਰਗ ਦੇ ਨਾਂ ਤੇ। ਇਹ ਵੀ ਨੌਜਵਾਨ ਬਾਬਾ ਜੋਗੀ ਵੀਰ ਦੀ ਵੱਡੀ ਪਾਰ ਕਿਰਪਾ, ਮੇਜਰ ਦਾ ਜੱਫਾ। ਲਓ ਕਬੱਡੀ ਨਿੱਕੇ ਦੀ ਅਗਲੀ ਕਬੱਡੀ ਲਈ ਸਾਡਾ ਵੀਰ ਮਾਹੀ ਇਸ ਨੌਜਵਾਨ ਦੀ ਜਿਹੜੀ ਗੱਲ।
ਬਹੁਤ ਤਕੜਾ ਜਿਹੜਾ ਫਾਈਨਲ ਮੈਚ ਖੇਡਿਆ ਜਾ ਰਿਹਾ, ਬਦਰੇ ਵਾਲਾ ਨਿੱਕਾ, ਇੱਕ ਜਰਗੜੀ ਵਾਲਾ ਨਿੱਕਾ ਪਹਿਲੇ ਕਰੋੜੀ ਕੱਪ ਦੇ ਵਿੱਚ ਖੇਡਿਆ, ਬਾਦਲ ਸਾਹਿਬ ਨੇ ਅਫਸਰ ਲਾ ਦਿੱਤਾ। ਇੱਕ ਨਿੱਕਾ ਕਹਿੰਦੇ ਅਖਾੜੇ ਪਿੰਡ ਦਾ ਤੇ ਇੱਕ ਆਹ ਨੌਜਵਾਨ ਖਿਡਾਰੀ ਬਦਰੇ ਵਾਲਾ, ਬਹੁਤ ਵਧੀਆ ਖਿਡਾਰੀ, ਬੜੇ ਠਰਮੇ ਦੇ ਨਾਲ ਖੇਡਣ ਵਾਲਾ ਨੌਜਵਾਨ ਨਿੱਕਾ ਬਦਰੇ ਵਾਲਾ ਪੁਆਇੰਟ ਲੱਗੇ ਵਾਪਸ ਆਉਂਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਬਲਜੀਤ ਗੋਬਿੰਦਪੁਰੀਆ ਇਸ ਸਮੇਂ ਅੱਗੇ ਵੱਲ ਵਧਦਾ ਹੋਇਆ। ਬਲਜੀਤ ਸਿੰਘ ਗੋਬਿੰਦਪੁਰੀਆ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਦੂਸਰੇ ਪਾਸੇ ਚਾਰੋਂ ਜਾਫੀ ਬਿਲਕੁਲ ਤਿਆਰ ਨੇ ਬਦਰਾ ਪਿੰਡ ਦੇ, ਅਸ਼ਪਾਲਾਂ ਦੇ ਲਾਗੇ ਕਹਿੰਦੇ ਬਦਰਾ ਪਿੰਡ ਮਸ਼ਹੂਰ ਕਰ ਦਿੱਤਾ ਇਹਨਾਂ ਨੌਜਵਾਨਾਂ ਨੇ ਪੰਜਾਬ ਦੀ ਖੇਡ ਕਬੱਡੀ ਦੇ ਵਿੱਚ। ਸੀਪਾ ਬਦਰੇ ਵਾਲਾ ਹਰ ਪਾਸੇ, ਲਓ ਸਾਹਮਣੇ ਨੌਜਵਾਨ ਬਲਜੀਤ ਪੁਆਇੰਟ ਲੈ ਕੇ ਭੱਜਿਆ ਹੁੰਦਾ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ ਬਰਨਾਲਾ ਦੀ ਟੀਮ ਦੇ ਲਈ।
ਇਧਰ ਬਦਰੇ ਵਾਲਾ ਸਤਗੁਰ ਨੌਜਵਾਨ, ਕਿਉਂਕਿ ਮੈਂ ਦੇਖਦਾ ਵੀ ਸਤਗੁਰ ਮੌੜ ਮੰਡੀ ਦੇ ਟੂਰਨਾਮੈਂਟ ਦਾ, ਜਿੱਥੇ ਸਾਡੇ ਸਤਿਕਾਰਯੋਗ ਵੀਰ ਬਾਈ ਸੁਖਦੇਵ ਵਰਗੇ ਨੇ, ਬੰਟੀ ਪ੍ਰਧਾਨ ਵਰਗੇ ਨੇ, ਬਹੁਤ ਵਧੀਆ ਕਬੱਡੀ ਦਾ ਟੂਰਨਾਮੈਂਟ ਕਰਵਾਉਂਦੇ ਆ। ਆਹ ਗੱਭਰੂ ਉਸ ਟੂਰਨਾਮੈਂਟ ਦਾ ਬੈਸਟ ਸਤਗੁਰ ਬਦਰੇ ਵਾਲਾ ਆਪਣੀ ਟੀਮ ਦੇ ਲਈ ਜਿੱਥੇ ਇੱਕ ਅੰਕ ਦਾ ਵਾਅਦਾ ਕਰਦਾ। ਗੱਲਾਂ ਵਾਸ਼ਿੰਗ ਮਸ਼ੀਨਾਂ ਦੀਆਂ ਤੇ ਅੱਜ ਜਿਹੜੀਆਂ ਗੱਲਾਂ ਹੋਈਆਂ ਇਹ ਤੋਂ ਬਾਅਦ ਮੋਟਰਸਾਈਕਲ ਦੀ ਕਬੱਡੀ ਪੈਣੀ ਆ, ਉਹ ਫਿਰ ਤੁਹਾਨੂੰ ਗੱਲਾਂ ਦੱਸਣੀ ਆ ਵੀ ਬਾਈ ਮਾਹੀ ਜੀ ਨੇ ਤਾਲਮੇਲ ਦੇ ਨਾਲ ਪੋਪੀ ਅੱਗੇ ਨੂੰ ਵਧਿਆ ਹੋਇਆ। ਬਾਈ ਦਲਜੀਤ ਸਿੰਘ ਜੀ ਮਾਨ, ਜਸਕਾਰ ਸਿੰਘ ਜੀ ਕੈਨੇਡਾ, ਸੀਤ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਮਾਨ ਕਰਦਾਗਾ ਪੋਪੀ ਦੇ ਸੰਘੇੜਾ ਵਾਲੇ ਗੱਭਰੂ। ਇਧਰ ਮੇਜਰ ਮਿਰਗ ਸੋਚ ਰਿਹਾ ਵੀ ਕੱਲ ਵਾਸਤੇ ਹਾਂ, ਅੱਜ ਵੀ ਵਾਸਤੇ ਕਾ ਵਾਸ਼ਿੰਗ ਮਸ਼ੀਨ ਦੇ ਮੈਨੂੰ ਲੱਗਦਾ ਵੀ ਜਿਹੜੇ ਡੱਬੇ ਨੂੰ ਹੱਥ ਪੈ ਚੁੱਕਿਆਗਾ। ਇਸ ਨੌਜਵਾਨ ਨੇ ਲਗਾਤਾਰ ਤਿੰਨ ਚਾਰ ਜੱਫੇ ਲਾਤੇ ਨੇ। ਲੈ ਵੀ ਨਿੱਕਿਆ ਪਾ ਨੌਜਵਾਨਾਂ ਕਬੱਡੀ। ਅੱਜ ਇਸ ਨੌਜਵਾਨ ਦੀ ਬੜੀ ਚਰਚਾ, ਇੱਕ ਨਿੱਕਾ ਤੇ ਇੱਕ ਲਾਲੀ, ਇੱਕ ਸਤਗੁਰ, ਇਹ ਐਸੇ ਜਿਹੜੇ ਤਿੰਨ ਰੇਡਰ ਨੇ ਮਾਹੀ ਜਿਹੜੇ ਬਦਰੇ ਦੀ ਟੀਮ ਕੋਲੇ ਬਹੁਤ ਵਧੀਆ ਜਿਹੜੇ ਕਬੱਡੀਆਂ ਪਾਉਂਦੇ ਨੇ। ਪਰ ਉਧਰ ਗੱਗੀ ਨੌਜਵਾਨ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਕਿਉਂਕਿ ਗੁਰਪ੍ਰੀਤ ਦੇ ਥੋੜੀ
ਕਬੱਡੀ ਓਪਨ ਦੀਆਂ ਟੀਮਾਂ ਨੂੰ ਲਾਲਾ ਕਹਿੰਦਾ ਵੀ ਇੱਕ ਮਿੰਟ ਵੀ ਉਡੀਕਿਆ ਨਹੀਂ ਜਾਵੇਗਾ।
ਬਿਲਕੁਲ ਜੀ।
ਦਿੜਬਾ ਮੰਡੀ ਤੇ ਭਾਈ ਰੂਪਾ ਫਾਈਨਲ ਦੇ ਵਾਸਤੇ ਜਲਦੀ ਖੇਡ ਗਰਾਊਂਡ ਦੇ ਵਿੱਚ ਪੁੱਜ ਜਾਣ, ਇੱਕ ਮਿੰਟ ਵੀ ਉਡੀਕਿਆ ਨਹੀਂ ਜਾਵੇਗਾ। ਕਬੱਡੀ ਓਪਨ ਦੀਆਂ ਦੋਨੋਂ ਟੀਮਾਂ ਨੂੰ ਦਿੜਬਾ ਮੰਡੀ ਤੇ ਭਾਈ ਰੂਪਾ ਜਲਦੀ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਬਾਈ ਮਲਕੀਤ ਸਿੰਘ ਜੀ ਖੀਵਾ, ਉਹਨਾਂ ਵੱਲੋਂ ਮੇਜਰ ਮਿਰਗ ਦੇ ਲਈ ਸਪੈਸ਼ਲ 100 ਰੁਪਏ ਆਏਗਾ, ਧੰਨਵਾਦ ਆ। ਆ ਸੀਪਾ ਬੜਾ ਵਧੀਆ ਜਾਫੀ ਹੈ, ਕਹਿੰਦੇ ਕੱਲ ਅਕੈਡਮੀ ਦੇ ਲਈ ਨੌਜਵਾਨ ਕਲਕਲਾਂ ਦੀ ਅਕੈਡਮੀ ਦੇ ਲਈ ਵੱਡੇ ਸਰਕਾਰ ਜਿਹੜਾ ਨੌਜਵਾਨ ਬੜੇ ਬੜੇ ਤਕੜੇ ਜੱਫੇ ਜਿਹੜੇ ਲਾਉਂਦਾਗਾ। ਉਧਰ ਧੰਨਵਾਦ ਆ ਸਤਗੁਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗਲ ਦੇ ਵਿੱਚ ਪਾਈ ਹੋਈ ਫੀਤੀ, ਉਧਰੋਂ ਅੱਗੇ ਨੂੰ ਵਧਿਆ, ਕਹਿੰਦੇ ਖੱਬੇ ਪੱਟ ਤੇ ਮਾਰੀ ਹੋਈ ਪੋਲੀ ਜੀ ਥਾਪੀ ਹੈ, ਥਾਪੀ ਮਾਰ ਹਾਣੀਆਂ ਜੋ ਹੋਈ ਕਬੱਡੀ ਪਾਉਂਦੇ ਨੇ। ਜਿਹੜੇ ਅੱਧ ਰੜਕੇ ਦਾ ਸੰਨਾ ਮੂੰਹ ਲਾਉਂਦੇ ਨੇ, ਖਾਦੇ ਨੇ ਬਦਾਮ ਜੀ ਨੇ ਮੰਗਲਾ, ਫਿਰ ਉਸ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਪਣੇ ਸਰੀਰ ਬਾਜੂ ਸੱਜਣੋ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਬਲਜੀਤ ਗੋਬਿੰਦਪੁਰੀਆ ਇੱਕ ਮਾਨਸਾ ਦੇ ਕਹਿੰਦੇ ਧਰਮਪੁਰੇ ਦੇ ਕੋਲੇ ਬਰੇਟਿਆਂ ਕੋਲੇ ਗੋਬਿੰਦਪੁਰਾ ਆ ਜਾਂਦਾ, ਪਰ ਬੀਬੀ ਵਾਲ ਪਿੰਡ ਦੇ ਕੋਲੇ ਕਹਿੰਦੇ Bathinda ਏ ਦੇ ਏਰੀਏ ਦਾ ਆਹ ਗੋਬਿੰਦਪੁਰੇ ਵਾਲਾ ਬਲਜੀਤ ਸਿੰਘ, ਜਿਸ ਨੌਜਵਾਨ ਨੇ ਸਿਲਵਰਾ ਦੇ ਕਬੱਡੀ ਕੱਪ ਦੇ ਵਾਜਾ ਵਾਜਾ ਕਰਾਈ। ਉਧਰ ਮੇਜਰ ਮਿਰਗ ਇੱਕ ਭੁੱਖੇ ਸ਼ੇਰ ਦੀ ਤਰ੍ਹਾਂ ਪਿੱਛੇ ਭੱਜਦਾ ਹੋਇਆ। ਮੈਂ ਦੇਖਦਾ ਬਲਜੀਤ ਸਿੰਘ ਫੇਰ ਸਾਡੇ ਜਿਹੜਾ ਮਹਿਸੂਸ ਕਰ ਰਿਹਾ, ਪਰ ਆਪਣੀ ਟੀਮ ਦੇ ਲਈ ਬਰਨਾਲੇ ਦੇ ਲਈ ਇੱਕ ਪੁਆਇੰਟ ਹੋਰ ਹੋਇਆ। ਲਓ ਪਈ ਹੋਈ ਕਬੱਡੀ ਨਿੱਕੇ ਦੀ, ਮਾਹੀ ਕਰੀ ਗੱਲ ਵਕੀਲਾ ਆਪਾਂ ਫਾਈਨਲ ਦੇ ਲਈ।
ਦਿੜਬਾ ਮੰਡੀ ਤੇ ਭਾਈ ਰੂਪਾ ਗਰਾਊਂਡ ਦੇ ਵਿੱਚ ਪੁੱਜੀਆਂ ਜੀ ਫਾਈਨਲ ਦੀਆਂ ਟੀਮਾਂ।
ਦਿੜਬਾ ਮੰਡੀ ਦੇ ਭਾਈ ਰੂਪਾ ਫਾਈਨਲ ਮੈਚ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ, ਜਲਦੀ ਖੇਡ ਗਰਾਊਂਡ ਦੇ ਵਿੱਚ ਆ ਜਾਓ। ਨਿੱਕਾ ਬਦਰੇ ਵਾਲਾ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਗੱਗੀ ਬਰਨਾਲੇ ਵਾਲਾ ਕੋਸ਼ਿਸ਼ ਕਰਦਾ ਹੋਇਆ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। 80 ਕਿਲੋ ਭਾਰ ਦੇ ਮੈਚ ਨੇ, ਦੋਨੋਂ ਟੀਮਾਂ ਦੇ ਦਰਮਿਆਨ ਇਹ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਬੈਸਟ ਰੇਡਰ ਜਾਫੀ ਦਾ ਬਾਸ ਸਿੰਘ ਮਸ਼ੀਨ ਦੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਬਾਸ ਸਿੰਘ ਮਸ਼ੀਨਾਂ ਦੇ ਨਾਲ ਪੋਪੀ ਬਰਨਾਲੇ ਦਾ ਕਬੱਡੀ ਪਾ ਰਿਹਾ ਹੈ। ਇਸ ਸਮੇਂ ਆਪਾਂ ਵੇਖਦੇ ਵੀ ਚਾਰੋਂ ਜਾਫੀ ਤਿਆਰ ਬਰ ਤਿਆਰ ਨੇ। ਮੇਜਰ ਮਿਰਗ ਕਹਿੰਦੇ ਬੈਸਟ ਦੀ ਦੌੜ ਦੇ ਵਿੱਚ ਅੱਗੇ ਹੈ। ਬੈਸਟ ਦੀ ਦੌੜ ਦੇ ਵਿੱਚ ਜਿੱਤਿਆ, ਫਿਰ ਕੱਲ ਦੇ ਟੂਰਨਾਮੈਂਟ ਦਾ ਇਹ ਨੌਜਵਾਨ ਰਿਕਾਰਡ ਬਣਾਵੇਗਾ ਵੀ ਲਗਾਤਾਰ ਦੋ ਟੂਰਨਾਮੈਂਟ ਦਾ ਬੈਸਟ ਬਣੇਗਾ। ਪਹਿਲਾ ਪੰਜਾਬ ਦੇ ਵਿੱਚ ਖੇਡੇ ਗਏ ਇੰਨੀ ਦਿਨੀ ਬਹੁਤ ਸਾਰੇ ਟੂਰਨਾਮੈਂਟ ਦਾ ਬਦਰੇ ਵਾਲਾ ਸੀਪਾ ਜਿਹੜਾ ਕਹਿੰਦੇ ਬੈਸਟ ਜਾਫੀ ਰਿਹਾ, ਕਦੇ ਭਾਠਵਾਂ ਦੇ ਵਿੱਚ ਇਸ ਨੌਜਵਾਨ ਨੇ ਬੱਲੇ ਬੱਲੇ ਕਰਵਾਈ। ਲਓ ਇਧਰ ਮੈਦਾਨ ਦੇ ਵਿੱਚ ਫਿਰ ਕਬੱਡੀ ਆਪਾਂ ਵੇਖਦੇ ਵੀ ਨਿੱਕੇ ਦੀ ਪੈਂਦੀ ਹੋਈ। ਨਿੱਕਾ ਬਦਰੇ ਵਾਲਾ ਬਹੁਤ ਵਧੀਆ ਖਿਡਾਰੀ ਫਿਰ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ।
ਇਧਰ ਜਿੱਥੇ ਪੋਪੀ ਕਬੱਡੀ ਪਾ ਰਿਹਾ ਬਲਜੀਤ ਵਰਗੇ ਨੌਜਵਾਨ, ਬਾਈ ਜਗਸੀਰ ਸਿੰਘ ਜੀ ਲਾਲਾ ਸਾਡੇ ਕਬੱਡੀ ਕੋਚ ਆ। ਇਹ ਐਸੇ ਵੀ ਜਿਹੜੇ ਕੋਚ ਨੇ ਬਾਈ ਮਾਹੀ, ਜਿਨ੍ਹਾਂ ਨੇ ਦੇ ਮਹਾਨ ਕਰਾਏ ਸਿਰੇ ਦੀ ਗੱਲ, ਚਾਹੇ ਆਪਾਂ ਲਾਲੇ ਵਰਗੇ ਚਾਹੇ ਬਲਜੀਤ ਦੀ ਗੱਲ ਕਰੀਏ, ਚਾਹੇ ਜੱਗਾਂ ਦੀ ਟੀਮ ਦੀ ਗੱਲ ਕਰੀਏ, ਬਹੁਤ ਵਧੀਆ ਸਾਡੇ ਸਤਿਕਾਰਯੋਗ ਵੀਰ ਆ। ਅੱਜ ਉਹਨਾਂ ਨੇ ਜ਼ਿੰਮੇਵਾਰੀਆਂ ਸਾਂਭੀਆਂ ਨੇ, ਇਹਨਾਂ ਕੋਚਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ ਸਾਰੇ ਵੀਰਾਂ ਦਾ। ਲੋ ਪੋਪੀ ਇੱਕ ਪਾਸੇ ਸੰਦੀਪ ਸਿੰਘ ਸੀਪਾ ਮੋਟੇ ਮੋਟੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ, ਇੱਕ ਪਾਸੇ ਨੇ ਰੇਡਰ ਖੜਦੇ, ਦੂਜੇ ਪਾਸੇ ਜਾਫੀ, ਵਿੱਚ ਪੈ ਗਏ ਨਾਲ ਬਗਾਨੇ, ਪਤਾ ਲੱਗਦਾ ਮੈਦਾਨੇ ਅੱਜ ਖਰਾਕਾਂ ਖਾਦੀਆਂ ਦੇ, ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਲੈ ਲਾਲਾ ਵੀਰ ਜੀ ਤੁਹਾਨੂੰ ਵੀ ਵਧਾਈਆਂ ਹੋਣ। 30 ਤਰੀਕ ਜੱਸੀ ਪਾਹ ਵਾਲੇ ਦੇ ਟੂਰਨਾਮੈਂਟ ਦੀ ਆ, ਕੱਲ ਨੂੰ ਜੰਡ ਸਾਹਿਬ ਗੁੰਮਟੀ ਦੇ ਕਬੱਡੀ ਕੱਪ ਦੀ ਗੱਲ। ਸਤਿਗੁਰ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਬਾਦਰੇ ਦੀ ਟੀਮ। ਬਾਦਰਾ ਧੂਰਕੋਟ, ਰੂੜੇ ਕੇ ਅਸਪਾਲ, ਇਹ ਲਾਗਲੇ ਲਾਗਲੇ ਪਿੰਡਾਂ। ਇਧਰਲੇ ਪਾਸੇ ਬਰਨਾਲੇ ਜ਼ਿਲ੍ਹੇ ਵਾਲੇ ਨੌਜਵਾਨ ਬਲਜੀਤ ਸਿੰਘ ਲਾਲੇ ਦਾ ਸੰਗਾਰਾ ਹੋਇਆ ਪੱਠਾ, ਥੋੜਾ ਜਿਹਾ ਜ਼ਖਮੀ ਸ਼ੇਰ ਅੱਗੇ ਨੂੰ ਵੱਧ ਰਿਹਾ। ਮੈਂ ਗੋ ਇਸ ਨੌਜਵਾਨ ਦੀ ਅੱਜ ਆਪਾਂ ਗੇਂਦ ਦੀ, ਜਿੱਥੋਂ ਦੇ ਲਾਲੀ ਵਰਗੇ ਸਾਡੇ ਵੀਰਾ, ਬਹੁਤ ਵਧੀਆ ਟੀਮ ਆ, ਲਾਲੀ ਵਰਗੇ ਨੌਜਵਾਨ ਇਹਨਾਂ ਦੀ ਟੀਮ ਦੇ ਲਈ ਕਦੇ ਬਲਜੀਤ ਤੇ ਕਦੇ ਦਲਜੀਤ, ਕਦੇ ਖੁਸ਼ੀ, ਇਹਨਾਂ ਦੀ ਟੀਮਾਂ ਦਾ ਭਾਈ ਭਗਤੂ ਜੀ ਦੀ ਵੱਡੀ ਦੇਣ। ਲਓ ਦੂਸਰੇ ਪਾਸੇ ਆਪਣੀ ਟੀਮ ਦੇ ਲਈ ਉਧਰ ਕਾਕਾ ਕੰਮਿਆਣੀਆਂ ਕਹਿੰਦਾ ਲੱਗਿਆ ਨਹੀਂ, ਲੱਗਿਆ ਨਹੀਂ, ਹਾਂ ਲੱਗਿਆ ਨਹੀਂ, ਤੂੰ ਹੱਥ ਲਾ ਦੇ ਫਿਰ ਲੱਗਿਆ ਨਹੀਂ। ਮੈਚ
ਸਮਾਪਤ ਤਾੜੀ ਮਾਰ ਦੇ ਇੱਕ ਵਾਰੀ ਦੋਨੋਂ ਟੀਮਾਂ ਦੇ ਨਾਂ ਤੇ।
ਸਮਾਪਤ। ਹਾਂ,
ਮੇਜਰ ਮਿਰਗ ਅੱਜ ਦੇ ਇਸ ਟੂਰਨਾਮੈਂਟ ਦਾ ਬੈਸਟ ਜਾਫੀ।
ਵਾਹ ਜੀ ਵਾਹ।
6 ਅਟੈਕ 3 ਜੱਫੇ ਮੇਜਰ ਮਿਰਗ ਦੇ। ਲੈ ਵੀ ਮੇਜਰ, ਮੁਬਾਰਕਬਾਦ ਹੈ ਤੈਨੂੰ ਨੌਜਵਾਨਾਂ।
ਲੈ ਵੀ ਮੇਜਰ, ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੋਗੇ ਇੱਕ ਵਾਰੀ ਆ ਕੇ ਜਿਹੜੀ ਫਤਿਹ ਜ਼ਰੂਰ ਸਾਂਝੀ ਕਰੇ ਹੋਏ। ਮੇਜਰ
ਨਿੱਕਾ ਬਦਰੇ ਵਾਲਾ ਬੈਸਟ ਰੇਡਰ ਹੈ, 6 ਤੋਂ 6 ਪੁਆਇੰਟ ਪ੍ਰਾਪਤ ਕੀਤੇ ਨੇ ਨਿੱਕੇ ਬਦਰੇ ਵਾਲੇ ਨੇ। ਮੇਜਰ ਮਿਰਗ ਤੇ ਨਿੱਕਾ ਅਸਪਾਲਾਂ ਦੀ ਟੀਮ ਇਸ ਮੈਚ ਦੇ ਵਿੱਚੋਂ ਬਦਰੇ ਦੀ ਟੀਮ ਫਸਟ ਹੈ, ਸੈਕੰਡ ਟੀਮ ਬਰਨਾਲਾ।
ਆਜੀ ਮੇਜਰ
ਓਪਨ ਕਬੱਡੀ ਦੇ ਫਾਈਨਲ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਦਿੜਬਾ ਮੰਡੀ ਤੇ ਭਾਈ ਰੂਪਾ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਦਿੜਬਾ ਮੰਡੀ ਤੇ ਭਾਈ ਰੂਪਾ।
ਵਾਹ ਜੀ ਵਾਹ, ਮੇਜਰ ਮਿਰਗ ਕੱਲ ਬਸੂਆਣ ਦੇ ਕਬੱਡੀ ਕੱਪ ਦਾ, ਅੱਜ ਚੌਕਿਆਂ ਦੇ ਟੂਰਨਾਮੈਂਟ ਦਾ। ਬਾਪ ਕੇ ਸਾਡੇ ਨੌਜਵਾਨ, ਇਹ ਕੋਈ ਕੋਈ ਕਿਸੇ ਟੀਮ ਦੇ ਲਈ, ਕਿਸੇ ਪਲੇਅਰ ਦੇ ਲਈ ਕੋਈ ਗੁੱਡ ਵਿਸ਼ ਹੁੰਦੀ ਆ। ਜਿਵੇਂ 22 ਪਿਛਲੇ ਮਹੀਨੇ ਦੀ 22 ਤਰੀਕ ਨੂੰ ਮਾਹੀ ਜੀ ਕਹਿੰਦੇ ਭੂੰਦੜ ਦੇ ਕੀਪੇ ਨੇ ਬਰੀਵਾਲ ਦੇ ਕਬੱਡੀ ਕੱਪ ਦੇ ਬੁਲਟ ਮੋਟਰਸਾਈਕਲ ਜਿੱਤਿਆ, ਫਿਰ 23 ਤਰੀਕ ਨੂੰ ਚਿੜਕ ਦੇ ਕਬੱਡੀ ਕੱਪ ਦੇ 3700 ਫੋੜ ਜਿੱਤਿਆ। ਇਹ ਦੋ ਦੋ ਦਿਨ ਕਿਸੇ ਪਲੇਅਰਾਂ ਦੇ ਲਈ ਵਾਕਈ ਲੱਕੀ ਹੁੰਦੇ ਆ। ਧੰਨਵਾਦ ਆ। ਹੁਣ ਮੈਂ ਬੇਨਤੀ ਕਰਦਾ ਭਾਈ ਰੂਪੇ ਦੀ ਟੀਮ ਦੇ ਪਲੇਅਰ ਤੇ ਉਹਨਾਂ ਦੇ ਜਿਹੜੇ ਸਾਡੇ ਸਤਿਕਾਰਯੋਗ ਵੀਰ ਦਿੜਵੇ ਵਾਲੇ, ਇਧਰ ਤੋਤਾ ਸਾਡਾ ਸਤਿਕਾਰਯੋਗ ਵੀਰ ਗੁਰਪ੍ਰੀਤ ਵਰਗੇ।
ਦਿੜਬਾ ਮੰਡੀ ਦੇ ਭਾਈ ਰੂਪੇ ਨੂੰ ਮੇਰੀ ਬੇਨਤੀ ਹੈ, ਗਰਾਊਂਡ ਦੇ ਵਿੱਚ ਆ ਜਾਓ। ਦਿੜਬਾ ਮੰਡੀ ਤੇ ਭਾਈ ਰੂਪਾ ਫਾਈਨਲ ਮੈਚ ਕਬੱਡੀ ਦਾ ਜਿਹੜਾ ਹੋਣਾ ਹੈ, ਦੋਨੋਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ।
ਬਾਈ ਜੀ ਦਿੜਵੇ ਦੀ ਟੀਮ ਦੇ ਭਾਈ ਰੂਪਾ ਜੀ, ਇੱਕੋ ਮੈਚ ਬਾਕੀ ਹੈ। ਇੱਕ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਫਾਈਨਲ ਮੈਚ ਹੋ ਜਾਊਗਾ ਮਿੱਤਰੋ, ਕਈ ਨਾ ਸਾਡੇ ਵੀਰ ਮੋਟਰਸਾਈਕਲ ਵਾਲਾ ਟੱਕਰਦਾ ਯਾਰ, ਬਾਹਲਾ ਟੱਕਰਿਆ ਕਰੋ। ਹਾਂ, ਅਗਲਾ ਵਿੱਚ ਲਿਖ ਦਿੰਦਾ ਮੋਟਰਸਾਈਕਲ ਦੇ ਜੱਟ ਮੌਤ ਨੂੰ ਮਖੌਲ ਕਰਦਾ, ਪਰ ਜਿੱਦੇ ਮੌਤ ਦਾ ਮਖੌਲ ਹੋ ਗਿਆ ਨਾ, ਉਹਦੇ ਸਾਰਾ ਕੁਝ
ਦਿੜਬਾ ਮੰਡੀ ਤੇ ਮੇਰੀ ਬੇਨਤੀ ਹੈ ਭਾਈ ਰੂਪੇ ਨੂੰ ਜਲਦੀ ਗਰਾਊਂਡ ਦੇ ਵਿੱਚ ਆ ਜਾਓ।
ਦਿੜਵੇ ਦੀ ਟੀਮ,
ਦਿੜਬਾ ਮੰਡੀ ਦੇ ਭਾਈ ਰੂਪਾ, ਕਿਉਂਕਿ ਠੰਡ ਬਹੁਤ ਹੈ, ਦਰਸ਼ਕ ਜਿਹੜੇ ਨੇ ਵਿਚਾਰੇ ਉਹ ਠਰ ਠਰ ਕਰ ਰਹੇ ਨੇ। ਦਿੜਬਾ ਮੰਡੀ ਦੇ ਭਾਈ ਰੂਪਾ ਗਰਾਊਂਡ ਦੇ ਵਿੱਚ ਪੁੱਜੋ।
ਬਾਈ ਜੀ ਦਿੜਵੇ ਦੀ ਟੀਮ, ਦਿੜਵੇ ਵਾਲੇ ਮੁੰਡਿਆਂ ਨੂੰ ਅਸੀਂ ਵਾਰੀ ਵਾਰੀ ਜਿਹੜੇ ਬੋਲ ਰਹੇ ਨਾ ਭਾਈ ਰੂਪੇ ਨੂੰ, ਕਿਉਂਕਿ ਦਰਸ਼ਕ ਵੀਰਾਂ ਨੇ ਵੀ ਜਾਣਾਗਾ, ਸਾਰੇ ਮਿੱਤਰਾਂ ਨੇ ਕੰਮਾਂ ਕਾਰਾਂ ਤੋਂ ਬਾਬਾ ਦੁਨੀਆ ਦੀ ਸਾਰੇ ਨਗਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਜਿਹੜੇ ਵੀ ਤੁਸੀਂ ਦੂਰ ਨੇੜੇ ਤੋਂ ਆਏ ਹੋ, ਕਿਉਂਕਿ ਤੁਹਾਡੀਆਂ ਵੀ ਜਿਹੜੀਆਂ ਦੁਆਵਾਂ ਇਹਨਾਂ ਪਲੇਅਰਾਂ ਨੂੰ ਸਦਾ ਤਰੱਕੀ ਵੱਲ ਲੈ ਕੇ ਜਾਂਦੀਆਂ। ਮੈਂ ਬੇਨਤੀ ਕਰਦਾਗਾ ਵੀ ਆਵਾਜ਼ ਨੂੰ ਸੁਣਦੇ ਸਾਰ ਭਾਈ ਰੂਪਾ ਦੇ ਦਿੜਵੇ ਦੀ ਟੀਮ ਜਿਹੜੇ ਫਾਈਨਲ ਦੇ ਲਈ ਉਹ ਮੁੰਡੇ ਤਿਆਰ ਹਨ, ਸਾਡੇ ਆ ਜਾਣਾ, ਗਰਾਊਂਡ ਖਾਲੀ ਹੈ। ਇਹ ਬੇਨਤੀ ਹੈ ਵੀ ਗਰਾਊਂਡ ਜਿਹੜਾ ਖਾਲੀ ਹੈ, ਆਵਾਜ਼ ਨੂੰ ਸੁਣਦੇ ਸਾਰ ਭਾਈ ਰੂਪਾ।
ਦਿੜਬਾ ਮੰਡੀ ਦੇ ਭਾਈ ਰੂਪੇ ਵਾਲਿਓ ਜਲਦੀ ਗਰਾਊਂਡ ਦੇ ਵਿੱਚ ਪੁੱਜੋ। ਦਿੜਬਾ ਮੰਡੀ ਦੇ ਭਾਈ ਰੂਪਾ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ। ਦੋਨੋਂ ਟੀਮਾਂ ਦਾ ਫਾਈਨਲ ਮੈਚ ਖੇਡਿਆ ਜਾਣਾ 23ਵਾਂ ਕਬੱਡੀ ਕੱਪ Chauke Shaheed Udham Singh sports club, Bhagat Dunna ji ਪ੍ਰਬੰਧਕ ਕਮੇਟੀ, ਦਸ਼ਮੇਸ਼ ਕਲੱਬ, ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਜਥੇਦਾਰ ਹਰਦਿਆਲ ਸਿੰਘ ਜੀ ਮਿੱਠੂ ਜੋ ਚੇਅਰਮੈਨ ਨੇ ਪੰਟ ਉੱਥੇ ਚੇਅਰਮੈਨ ਸਾਹਿਬ ਨਾਲ ਹੀ ਵਰਕਿੰਗ ਕਮੇਟੀ ਦੇ ਮੈਂਬਰ ਨੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਵੱਡਾ ਮਾਣ ਇਸ ਨਗਰ ਦਾ। ਉੱਥੇ ਸਰਦਾਰ ਬਲਵੀਰ ਸਿੰਘ ਜੀ ਨੰਬਰਦਾਰ, ਸਾਡੇ ਪ੍ਰਧਾਨ ਸਾਹਿਬ ਮਿਊਨਿਸਪੈਲਿਟੀ ਦੇ ਜੋ ਚੌਕਿਆਂ ਦੇ ਉੱਤੇ ਜੋਗਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰਯੋਗ ਰਿਟਾਇਰਡ ਮੈਨੇਜਰ ਸਾਹਿਬ ਨਰੇਸ਼ ਬਾਂਸਲ ਜੀ, ਸਾਡੇ ਇਸ ਕਲੱਬ ਦੇ ਪ੍ਰਧਾਨ ਦਰਸ਼ਨ ਭੁੱਚਰ ਜੀ।
ਬਾਈ ਬਲਵੰਤ ਦਾ ਜੋ ਕਿਤੇ ਬਹਾਨਾ ਜੇ ਕਰਾਇਆਗਾ ਜਾਂ ਲਾਂਭਾ ਉਹਨੂੰ ਮਿਲੇ ਜ਼ਰੂਰ ਇੱਕ ਵਾਰੀ।
ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਦਾ ਦਿੜਬਾ ਮੰਡੀ ਤੇ ਭਾਈ ਰੂਪੇ ਵਾਲੇ ਖਿਡਾਰੀਆਂ ਨੂੰ ਵੀ ਗਰਾਊਂਡ ਦੇ ਵਿੱਚ ਪੁੱਜ ਜਾਣ। ਦਿੜਬਾ ਮੰਡੀ ਦੇ ਭਾਈ ਰੂਪਾ, ਆਪਾਂ ਫਾਈਨਲ ਮੈਚ ਸ਼ੁਰੂ ਕਰਵਾਉਣਾ ਹੈ ਕਬੱਡੀ ਓਪਨ ਦਾ। ਖਿਡਾਰੀਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਨਾ ਕਰਿਆ ਕਰੋ, ਤੁਹਾਨੂੰ ਕਾਫੀ ਸਮੇਂ ਦੀ ਜਿਹੜੀ ਰੈਸਟ ਮਿਲ ਗਈ ਹੈ, ਜਦੋਂ ਆਪਾਂ ਨੇ ਮੈਚ ਖੇਡਣੀ ਹੈ ਫਿਰ ਗਰਾਊਂਡ ਦੇ ਵਿੱਚ ਆ ਜਾਇਆ ਕਰੋ। ਭਾਈ ਰੂਪਾ ਤੇ ਦਿੜਬਾ ਮੰਡੀ।
ਉਧਰ kabaddi365 ਵਾਲੇ ਸਾਡੇ ਵੀਰ, ਉਹਨਾਂ ਦਾ ਵੀ ਧੰਨਵਾਦ। ਸਾਊਦੀ ਅਰਬ ਵਿੱਚ ਜਗਤਾਰ ਸਿੰਘ ਜੀ ਸਿਧਾਣਾ ਤੋਂ, ਪੱਪਾ ਤਾਲੀਵਾਲ ਟੋਰਾਂਟੋ ਦੇ ਵਿੱਚ ਬੈਠਾ ਸਾਡਾ ਵੀਰ, ਉਹਨਾਂ ਦਾ ਵੀ ਧੰਨਵਾਦ। ਇਟਲੀ ਦੇ ਵਿੱਚ ਬਾਈ ਗੁਰਮੀਤ ਸਿੰਘ ਜੀ ਸਾਡੇ ਸਤਿਕਾਰਯੋਗ ਵੀਰ, ਨਾਲ ਅਮਰਜੀਤ ਜੀ, ਉਹਨਾਂ ਦੇ ਨਾਲ ਸੁਖਦੀਪ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਪਾਲ ਕੈਨੇਡਾ ਦੇ ਵਿੱਚ ਬੈਠਾ, ਉਧਰ ਬਾਈ ਹਰਪ੍ਰੀਤ ਸਿੰਘ ਜੀ ਮੱਦਾ ਸਾਡਾ ਸਤਿਕਾਰਯੋਗ ਵੀਰ, ਗੁਰਮੀਤ ਸਿੰਘ ਜੀ ਆਸਟ੍ਰੇਲੀਆ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਆ। ਬਾਈ ਜੀ ਕਿਉਂ ਨਹੀਂ ਆ ਰਹੀ ਟੀਮ? ਫਿਰ ਦੱਸ ਕੇ ਵੀਰੋ, ਲਾ ਲਓ ਪਾਲਾ।
ਬਈ ਜਲਦੀ ਆ ਜਾਓ ਦਿੜਬਾ ਮੰਡੀ ਤੇ ਭਾਈ ਰੂਪਾ।
ਹਾਂ,
ਸਬਰਾਂ ਦੇ ਬੰਨ ਜਿਹੜੇ ਟੁੱਟਦੇ ਜਾ ਰਹੇ ਨੇ।
ਇੱਕ ਮੈਂ ਬੇਨਤੀ ਕਰਦਾ ਵੀ
ਦਰਸ਼ਕਾਂ ਦੇ ਸਬਰਾਂ ਦੇ ਬੰਨ ਟੁੱਟ ਗਏ ਨੇ, ਦਾ ਸਬਰ ਦਾ ਇਮਤਿਹਾਨ ਨਹੀਂ ਲੈਂਦਾ।
ਮਾਹੀ ਮਾਹੀ, ਇੱਕ ਧੁੰਦੂ ਜ਼ਿਆਦਾ ਹੋ ਜਾਊਗੀ, ਇੱਕ ਸਾਡੇ ਮਿੱਤਰਾਂ ਨੇ ਭਾਫਾ ਛੱਡ ਦੇਣੀਆਂ ਨੇ।
ਬਸ ਧੁੰਦ ਦੀ ਜ਼ਿਆਦਾ ਪ੍ਰੋਬਲਮ ਹੈ ਸਾਰੇ ਜਾਣ ਵਾਲੇ ਵੀਰਾਂ ਨੂੰ ਜਿਨ੍ਹਾਂ ਨੇ ਦੂਰ ਨੇੜੇ ਜਾਣਾ ਹੈ, ਧੁੰਦ ਦੀ ਮੁਸ਼ਕਲ ਹੈ। ਮੇਰੀ ਬੇਨਤੀ ਹੈ ਦਿੜਬਾ ਮੰਡੀ ਤੇ ਭਾਈ ਰੂਪਾ ਜਲਦੀ ਗਰਾਊਂਡ ਦੇ ਵਿੱਚ ਆਓ। ਦਿੜਬਾ ਮੰਡੀ ਤੇ ਭਾਈ ਰੂਪਾ ਜਲਦੀ ਆਓ ਗਰਾਊਂਡ ਦੇ ਵਿੱਚ। ਆ ਗਏ ਆ ਗਏ ਦਿੜਬੇ ਵਾਲੇ ਸੱਤੀ, ਆ ਜਾਓ ਵੀਰੇ, ਜਲਦੀ ਆ ਜਾਓ, ਧੁੰਦ ਪੈਣੀ ਹੈ ਫਿਰ ਆਪਾਂ ਨੂੰ ਔਖਾ ਹੋ ਜਾਂਦਾ ਹੈ।
ਦਿੜਬੇ ਵਾਲੇ ਮੁੰਡੇ
ਆ ਗਈ, ਭਾਈ ਰੂਪੇ ਵਾਲਿਓ ਜਲਦੀ ਆ ਜਾਓ। ਕੰਤਾ ਭਾਈ ਰੂਪੇ ਵਾਲਾ ਆਪਣੀ ਟੀਮ ਲੈ ਕੇ ਜਲਦੀ ਪੁੱਜੇ। ਫਾਈਨਲ ਮੈਚ ਕਬੱਡੀ ਦਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ, ਦੋਨੋਂ ਟੀਮਾਂ ਦੇ ਦਰਮਿਆਨ ਬੈਸਟ ਲੀਡਰ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਦਿੜਬੇ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਗਈ, ਭਾਈ ਰੂਪੇ ਦੀ ਟੀਮ ਗਰਾਊਂਡ ਦੇ ਵਿੱਚ ਪੁੱਜੇ।
ਅਮਨਾ ਦੇ ਪ੍ਰਗਟ ਨੂੰ ਬੇਨਤੀ ਹੈ ਵੀ ਉਹ ਬਈ ਕਿਰਪਾ ਕਰਕੇ ਸਾਡੇ ਸਤਿਕਾਰਯੋਗ ਵੀਰ ਗਰਾਊਂਡ ਦੇ ਵਿੱਚ ਆ ਜਾਣ। ਆ ਜਾਓ ਵੀਰ ਜੀ।
ਦਿੜਬਾ ਮੰਡੀ ਦੇ ਭਾਈ ਰੂਪਾ, ਦਿੜਬਾ ਮੰਡੀ ਦੇ ਭਾਈ ਰੂਪਾ। ਦਿੜਬਾ ਜਿਹੜਾ ਹੈ, ਭਾਵੇਂ ਸੰਦੀਪ ਲੁੱਦਰ ਦੀ ਟੀਮ ਹੈ, ਭਾਵੇਂ ਸੱਤੀ ਦੀ ਟੀਮ ਹੈ, ਬਾਬਾ ਦੁੱਲਾ ਜੀ ਦੀ ਅਪਾਰ ਕਿਰਪਾ ਕੰਤੀ ਦਿੜਬਾ ਹੀ ਫਾਈਨਲ ਖੇਡਦੀ ਹੈ ਇੱਥੇ।
ਬਿਲਕੁਲ ਜੀ।
ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਵੀ ਬਥੇਰੇ ਜਿਹੜੇ ਮੈਚ ਨੇ ਇਸ ਕਬੱਡੀ ਕੱਪ ਦੇ ਦਿੜਬੇ ਨੇ ਫਾਈਨਲ ਖੇਡੇ ਨੇ। ਅੱਜ ਵੀ ਦਿੜਬਾ ਦੀ ਟੀਮ ਫਾਈਨਲ ਦੇ ਵਿੱਚ ਹੈ। ਪਿਛਲੇ ਸਾਲ ਵੀ ਦਿੜਬਾ ਦੀ ਟੀਮ ਫਾਈਨਲ ਦੇ ਵਿੱਚ ਸੀ, ਉਸ ਤੋਂ ਪਿਛਲੇ ਸਾਲ ਵੀ ਦਿੜਬਾ ਫਾਈਨਲ ਦੇ ਵਿੱਚ ਸੀ। ਲਓ ਮੈਦਾਨ ਦੇ ਵਿੱਚ ਜਿਹੜਾ ਹੁਣ ਮੈਚ ਹੋਣਾ ਭਾਈ ਰੂਪਾ ਤੇ ਦਿੜਬਾ ਮੰਡੀ। ਭਾਈ ਰੂਪੇ ਵਾਲੇ ਖਿਡਾਰੀ ਵੀਰ ਜਿੱਥੇ ਵੀ ਮੇਰੀ ਆਵਾਜ਼ ਸੁਣ ਰਹੇ ਨੇ ਗਰਾਊਂਡ ਦੇ ਵਿੱਚ ਆ ਜਾਣ। ਭਾਈ ਰੂਪਾ
ਬਾਈ ਜੀ ਬੇਨਤੀ ਹੈ ਵੀ ਭਾਈ ਰੂਪੇ ਵਾਲੇ ਕਿਉਂ ਨਹੀਂ ਆ ਰਹੇ? ਇੱਕ ਬੇਨਤੀ ਹੈ ਬਾਈ, ਆਪਦੇ ਮੋਟਰਸਾਈਕਲ ਗੱਡੀ ਜ਼ਰੂਰ ਧਿਆਨ ਮਾਰ ਲਓ ਜਿੱਥੇ ਖੜੇ ਨੇ, ਕਈ ਵਾਰ ਸ਼ਰਾਰਤੀ ਅੰਸ਼ ਆ ਜਾਂਦਾ ਉਧਰ। ਮੁੰਡੇ ਮੈਂ ਬੇਨਤੀ ਕਰਦਾ ਵੀ ਕਿਰਪਾ ਕਰਕੇ ਭਾਈ ਰੂਪੇ ਦੀ ਟੀਮ ਕਿਉਂ ਨਹੀਂ ਆ ਰਹੀ? ਸ਼ੀਰੇ ਕੰਤੇ
ਦਿੜਬਾ ਗਰਾਊਂਡ ਦੇ ਵਿੱਚ ਪੁੱਜ ਗਈ ਆ, ਭਾਈ ਰੂਪੇ ਵਾਲੇ ਪੁੱਜੋ। ਭਾਈ ਰੂਪਾ ਦੀ ਟੀਮ ਨੂੰ ਮੇਰੀ ਬੇਨਤੀ ਹੈ ਗਰਾਊਂਡ ਦੇ ਵਿੱਚ ਪੁੱਜ ਜਾਵੇ। ਭਾਈ ਰੂਪਾ ਅੱਜ ਦੇ ਕਬੱਡੀ ਕੱਪ ਦਾ ਫਾਈਨਲ, 51,000 ਪਹਿਲਾ ਪ੍ਰਾਈਜ਼, 41,000 ਦੂਸਰਾ ਪ੍ਰਾਈਜ਼। ਬੈਸਟ ਰੇਡਰ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾ ਰਹੇ ਨੇ। ਬੈਸਟ ਰੇਡਰ ਜਾਫੀ ਦੇ ਵਾਸਤੇ ਮੋਟਰਸਾਈਕਲ ਹੋਣਗੇ ਅੱਜ ਦੇ ਇਸ ਟੂਰਨਾਮੈਂਟ ਦੇ। 19 ਤਰੀਕ ਵੀਰੋ ਕਹਿੰਦੇ ਕਬੱਡੀ ਟੂਰਨਾਮੈਂਟ ਦੀ ਹੈ।
ਬਾਈ ਜੀ, ਬੇਨਤੀ ਹੈ।
ਉੱਥੇ ਵੀ ਮੋਟਰਸਾਈਕਲ ਦਿੱਤੇ ਜਾਣੇ ਨੇ।
ਬਾਈ 80 ਕਿਲੋ ਵਾਲੇ ਫਸਟ ਤੇ ਸੈਕਿੰਡ ਜਾ ਕੇ ਸਟੇਜ ਤੋਂ ਇਨਾਮ ਲੈ ਲੈਣ ਆਪਣਾ। 80 ਕਿਲੋ ਵਾਲੇ ਫਸਟ ਤੇ ਸੈਕਿੰਡ ਟੀਮ ਬਦਰਾ ਤੇ ਬਰਨਾਲਾ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਇਨਾਮ ਪ੍ਰਾਪਤ ਕਰਨ ਲਈ ਵੀ। ਕਮਲ ਕਬੱਡੀ 365 ਵਾਲੇ ਵੀਰ, ਧੰਨਵਾਦ ਆ ਸਾਰਿਆਂ ਦਾ।
ਆ ਗਏ, ਆ ਗਏ, ਭਾਈ ਰੂਪੇ ਵਾਲੇ ਵੀ ਆ ਗਏ।
ਆ ਜਾਓ ਵੀ, ਆ ਜਾਓ।
ਫਾਈਨਲ ਮੈਚ ਥੋੜੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਸ਼ੁਰੂ ਹੋਣ ਜਾ ਰਿਹਾ ਹੈ।
ਓਏ ਆਪਣਾ ਗਰਾਊਂਡ ਚ ਆਵੇ ਜੀ। ਬਾਈ ਐ ਨਾ ਕਰੋ ਯਾਰ, ਆਹ ਕਿਹੜਾ ਛੱਡਦਾ ਦੇਖੋ ਲੈ। ਇੱਕ ਬੇਨਤੀ ਹੈ।